ਸਿੰਘ ਸਾਹਿਬ BHAI AMRITPAL SINGH ਇੱਕ ਰੱਬੀ ਰੂਹ ਆ ਵੀਰੋ, ਰੱਬੀ ਰੂਹ। ਉਹ ਰੱਬੀ ਰੂਹ ਆ, ਉਹ ਕੋਈ ਆਮ ਇਨਸਾਨ ਨਹੀਂ ਹੈਗਾ। ਉਹਨੂੰ ਕੋਈ ਆਮ ਇਨਸਾਨ ਨਾ ਸਮਝੋ, ਉਹ ਰੱਬ ਦੀ ਰੂਹ ਆ। ਵੀਰੋ, ਜਦੋਂ ਵੀ ਕਿਸੇ ਜਗ੍ਹਾ ਤੇ, ਕਿਸੇ ਧਰਤੀ ਤੇ ਪਾਪ ਹੱਦ ਤੋਂ ਜ਼ਿਆਦਾ ਵੱਧ ਜਾਂਦਾ ਆ ਤੇ ਕੋਈ ਨਾ ਕੋਈ ਰੂਹ ਵਿੱਚ ਰੱਬ ਖੁਦ ਪ੍ਰਵੇਸ਼ ਕਰਦਾ ਆ। ਤੇ ਇਸੇ ਤਰ੍ਹਾਂ ਹੀ BHAI AMRITPAL SINGH, ਜਿਹੜਾ ਕਿ ਪਹਿਲੋਂ ਨੌਜਵਾਨ ਵਾਲ ਕੱਟੇ ਹੁੰਦੇ ਸੀ ਤੇ ਵਿਦੇਸ਼ਾਂ 'ਚ ਰਹਿੰਦਾ ਹੁੰਦਾ ਸੀ, ਉਹਦੀ ਰੂਹ, ਰੱਬ ਦੀ ਰੂਹ ਉਹਦੇ ਵਿੱਚ ਪ੍ਰਵੇਸ਼ ਕੀਤੀ ਤੇ ਉਹ ਰੱਬੀ ਰੂਹ ਬਣ ਗਿਆ ਤੇ ਪੰਜਾਬ ਆ ਗਿਆ ਤੇ ਪੰਜਾਬ ਆ ਕੇ ਉਸਨੇ ਲੱਖਾਂ ਹੀ ਨੌਜਵਾਨਾਂ ਦੇ ਨਸ਼ੇ ਛਡਵਾ ਦਿੱਤੇ ਵੀਰੋ, ਲੱਖਾਂ ਹੀ ਨੌਜਵਾਨਾਂ ਦੇ ਨਸ਼ੇ ਛਡਵਾ ਦਿੱਤੇ। ਤੇ ਵੀਰੋ, ਜੇ ਤੁਸੀਂ ਸਬੂਤ ਭਾਲਦੇ ਹੋ ਵੀ ਕਿਹਦਾ ਨਸ਼ਾ ਛਡਵਾਇਆ, ਤੇ ਇੱਕ ਸਬੂਤ ਹੈਗਾ ਮੇਰੇ ਕੋਲ, ਪ੍ਰਧਾਨ ਮੰਤਰੀ ਬਾਜੋਗੇ, ਜਿਹੜਾ ਇੱਕ ਨੰਬਰ ਦਾ ਨਸ਼ੇੜੀ ਸੀ, ਜੋ ਗੋਲੀਆਂ, ਅਫੀਮ, ਭੁੱਕੀ, ਜਰਦਾ ਸਭ ਕੁਝ ਖਾਂਦਾ ਸੀ, ਚਿੱਟਾ, ਕਾਲਾ, ਸਮੈਕ ਸਭ ਕੁਝ। ਪਰ ਜਦੋਂ ਉਹ ਰੱਬੀ ਰੂਹ ਸਿੰਘ ਸਾਹਿਬ BHAI AMRITPAL SINGH ਜੀ ਦੇ ਟੱਚ ਵਿੱਚ ਆਇਆ ਤੇ ਉਹ ਸਾਰੇ ਨਸ਼ੇ ਛੱਡ ਗਿਆ ਤੇ ਸਿੰਘ ਸੱਜ ਗਿਆ ਤੇ ਭਾਈ ਸਾਹਿਬ ਦੀ ਸੱਜੀ ਬਾਂਹ ਬਣ ਗਿਆ। ਤੇ ਵੀਰੋ, ਇਸੇ ਤਰ੍ਹਾਂ ਹੀ ਹੋਰ ਵੀ ਨੌਜਵਾਨ ਜਿਹੜੇ ਉਹਨਾਂ ਦੇ ਨਾਲ ਘੁੰਮਦੇ, ਜਿਹੜੇ ਉਹਨਾਂ ਨੂੰ ਮੰਨਦੇ ਆ, ਬਹੁਤ ਸਾਰੇ ਨੌਜਵਾਨਾਂ ਨੇ ਜਿਹੜਾ ਆ ਨਸ਼ੇ ਛੱਡ ਕੇ ਵਧੀਆ ਰਾਹ ਅਪਣਾਇਆ, ਧਾਰਮਿਕ ਰਾਹ ਅਪਣਾਇਆ। ਤੇ ਵੀਰੋ, ਇਸੇ ਆਧਾਰ ਤੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ BHAI AMRITPAL SINGH ਰੱਬੀ ਰੂਹ, ਉਹਨਾਂ ਦਾ ਸਾਥ ਦਈਏ, ਉਹਨਾਂ ਨੂੰ ਸਪੋਰਟ ਕਰੀਏ। ਉਹ ਪੰਜਾਬ ਦੀ ਦਸ਼ਾ ਤੇ ਦਿਸ਼ਾ ਬਦਲ ਸਕਦੇ ਆ, ਪੰਜਾਬ ਨੂੰ ਅੱਗੇ ਲਿਜਾ ਸਕਦੇ ਆ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰ ਸਕਦੇ ਆ, ਪੰਜਾਬ ਨੂੰ ਕਰਜ਼ੇ ਤੋਂ ਮੁਕਤ ਕਰ ਸਕ ਕਰ ਸਕਦੇ ਆ, ਪੰਜਾਬ ਵਿੱਚ ਫਿਰ ਤੋਂ ਵਧੀਆ ਕ੍ਰਾਂਤੀ ਲਿਆ ਸਕਦੇ ਆ। ਸੋ ਮੇਰੀ ਬੇਨਤੀ ਆ ਸਾਰੇ ਪੰਜਾਬ ਦੇ ਵੀਰਾਂ ਨੂੰ ਕਿ ਰੱਬੀ ਰੂਹ ਸਿੰਘ ਸਾਹਿਬ BHAI AMRITPAL SINGH ਦਾ ਸਾਥ ਦਵੋ। ਵੇਖੋ, ਇੱਕ ਇਨਸਾਨ ਕਦੀ ਵਿਦੇਸ਼ਾਂ ਤੋਂ ਪੰਜਾਬ ਆਉਂਦਾ? ਕੋਈ ਅੱਜ ਤੱਕ ਵੇਖਿਆ ਕਿ ਕੋਈ ਵਿਦੇਸ਼ ਤੋਂ ਪੰਜਾਬ ਆ ਗਿਆ ਹੋਵੇ? ਇਹ ਰੱਬੀ ਰੂਹ ਵਿਦੇਸ਼ਾਂ ਤੋਂ ਪੰਜਾਬ ਆਏ, ਪੰਜਾਬ ਵਿੱਚ ਇਹਨਾਂ ਨੇ ਕ੍ਰਾਂਤੀ ਲਿਆਂਦੀ, ਨੌਜਵਾਨਾਂ ਨੂੰ ਇਕੱਠੇ ਕੀਤਾ, ਰੈਵੋਲੂਸ਼ਨ ਲਿਆਂਦਾ ਤੇ ਅੱਜ ਪੰਜਾਬ ਦੀ ਖਾਤਰ, ਸਾਡੀ ਖਾਤਰ, ਸਿੱਖ ਕੌਮ ਦੀ ਖਾਤਰ ਡਿਬਰੂਗੜ੍ਹ ਜੇਲ੍ਹ ਜੇਲ੍ਹ ਵਿੱਚ ਬੈਠੇ ਆ। ਇਹ ਕੋਈ ਕਿਸੇ ਵਾਸਤੇ ਕਰਦਾ ਨਹੀਂ, ਹਰ ਕੋਈ ਆਪਣੇ ਵਾਸਤੇ ਕਰਦਾ। ਪਰ ਕੁਛ ਰੂਹਾਂ ਰੱਬੀ ਰੂਹਾਂ ਹੁੰਦੀਆਂ ਜਿਨ੍ਹਾਂ 'ਚ ਰੱਬ ਖੁਦ ਸਮਾ ਚੁੱਕਾ ਹੁੰਦਾ, ਉਹ ਲੋਕਾਂ ਵਾਸਤੇ ਕੰਮ ਕਰਦੇ ਆ। ਤੇ ਵੀਰੋ, ਬੇਨਤੀ ਇਹੋ ਹੀ ਆ ਵੀ ਸਾਰੇ ਇਕੱਠੇ ਹੋ ਕੇ BHAI AMRITPAL ਦੀ ਸਪੋਰਟ ਕਰੋ ਤਾਂ ਜੋ ਪੰਜਾਬ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਸਕੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।